ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜਾ ਦੀ ਕਿਰਪਾ, ਉਹ ਦੱਸਦੇ ਆ ਕੇ ਹੰਕਾਰੀ ਰਾਜੇ ਬੈਨ ਸਿੰਘ ਨੂੰ ਸੁਨੇਹਾ ਆ ਕੇ ਸਿਪਾਹੀ ਇਉਂ ਦਿੰਦੇ ਸੀ।
ਆਖਦਾ ਸਿਪਾਹੀ ਜਾ ਕੇ ਰਾਜੇ ਬੈਨ ਨੂੰ, ਕਰਦਾ ਨੀ ਚਿੱਤ ਸੱਚੀ ਗੱਲ ਕਹਿਣ ਨੂੰ, ਕਰਦਾ ਨੀ ਚਿੱਤ ਸੱਚੀ ਗੱਲ ਕਹਿਣ ਨੂੰ।
ਉਹ ਸੁਣਦੀ ਆਵਾਜ਼ ਦੂਰ ਤੋਂ ਖਰਾਸ ਦੀ, ਸੁਣਦੀ ਆਵਾਜ਼ ਦੂਰ ਤੋਂ ਖਰਾਸ ਦੀ, ਆਪੇ ਚੱਕੀ ਚੱਲੇ ਉਥੇ, ਚੱਲੇ ਰੋ ਚੱਕੀ ਗੁਰੂ ਰਵਿਦਾਸ ਦੀ।
ਓਏ ਅਸੀਂ ਆ ਕੇ ਆਪੇ ਅਸੀਂ ਜਾ ਕੇ ਦੇਖਿਆ ਕੋਲ ਜੀ, ਤਾੜੀ ਲੱਗੀ ਉਹ ਤਾਂ ਬੈਠੇ ਨੇ, ਉਹ ਤਾਂ ਬੈਠੇ ਨੇ ਅਡੋਲ ਜੀ।
ਉਹ ਭਾਸ ਦੀ ਨਾ ਲੋੜ ਸਾਸ ਤੇ ਗੁਰਾਸ ਦੀ, ਆਪੇ ਚੱਕੀ ਚੱਲੇ ਉਥੇ, ਚੱਕੀ ਚੱਲੇ ਗੁਰੂ ਰਵਿਦਾਸ ਦੀ।
ਉਹ ਬੋਰੀਆਂ ਅਨਾਜ ਦੀਆਂ ਜੋ ਸੀ ਭਰੀਆਂ, ਪੀਸ ਕੇ ਤੇ ਪਈਆਂ ਨੇ, ਪਈਆਂ ਕਹਿੰਦੇ ਬੇਲੀਆਂ ਨੇ ਕਾਰੀਆਂ।
ਗੁਰ ਦੀ ਨਜ਼ਰ ਹੋਰ ਤਰਾਸ ਦੀ, ਆਪੇ ਚੱਕੀ ਚੱਲੇ ਉਥੇ, ਚੱਕੀ ਚੱਲੇ ਗੁਰੂ ਰਵਿਦਾਸ ਦੀ।
ਉਹ ਬਣ ਗਈ ਹੈ ਜੇਲ੍ਹ, ਬਣ ਗਈ ਹੈ ਜੇਲ੍ਹ ਧਰਮ ਸਥਾਨ ਦੀ, ਅੰਬਰਾਂ ਤੋਂ ਫੁੱਲ ਉਥੇ, ਫੁੱਲ ਦੇਵਤੇ ਵਰਾਨ ਜੀ।
ਸਾਨੂੰ ਤਾਂ ਕੋਈ ਸ਼ੱਕ ਦੀ ਅਲਾਹੀ ਬਾਸ ਦੀ, ਸਾਨੂੰ ਤਾਂ ਕੋਈ ਸ਼ੱਕ ਦੀ ਅਲਾਹੀ ਬਾਸ ਦੀ, ਆਪੇ ਚੱਕੀ ਚੱਲੇ ਉਥੇ, ਚੱਲੇ ਚੱਕੀ ਰਵਿਦਾਸ ਦੀ।
ਉਹ ਕਰਕੇ ਤਰਸ ਕਹਿੰਦੀ ਧੰਨ ਹੋ ਗਏ, ਸਭਨਾਂ ਦੇ ਚਿੱਤ ਉਦੋਂ ਚਿੱਤ ਪ੍ਰਸੰਨ ਹੋ ਗਏ।
ਰੋਸ਼ਨੀ ਅਜਬ ਨੂਰੀ ਪ੍ਰਕਾਸ਼ ਦੀ, ਰੋਸ਼ਨੀ ਅਜਬ ਨੂਰੀ ਪ੍ਰਕਾਸ਼ ਦੀ, ਆਪੇ ਚੱਕੀ ਚੱਲੇ ਉਥੇ, ਚੱਕੀ ਚੱਲੇ ਰਵਿਦਾਸ ਦੀ।
ਉਹ ਜਿਸ ਨੂੰ ਚਲਾਉਂਦੇ ਬੰਦੇ ਤਿੰਨ ਚਾਰ ਜੀ, ਆਪੇ ਚੱਲ ਰਹੀ ਉਹ ਤਾਂ, ਚੱਲ ਰਹੀ ਤੇਜ਼ ਰਫਤਾਰ ਜੀ।
ਉਹ ਕਰਦੀ ਸਫਾਈ ਜਿਵੇਂ ਦਾਤੀ ਘਾਸ ਦੀ, ਕਰਦੀ ਸਫਾਈ ਜਿਵੇਂ ਦਾਤੀ ਘਾਸ ਦੀ, ਆਪੇ ਚੱਕੀ ਚੱਲੇ ਉਥੇ, ਚੱਕੀ ਚੱਲੇ ਰਵਿਦਾਸ ਦੀ।
ਓ ਮੀਰਾ ਬਾਈ ਜੀ ਤੋਂ ਲੈ ਲਿਆ ਗਿਆਨ ਹੈ, ਚਾਲਾ ਬਾਈ ਕਿਹਾ ਜੀ ਨੂੰ, ਕਿਹਾ ਜੀ ਨੂੰ ਭਗਵਾਨ ਹੈ।
ਆਪਾਂ ਕੀਤਾ ਕੈਦ ਕੱਟੀ ਹੈ ਤਰਾਸ਼ ਦੀ, ਆਪਾਂ ਕੀਤਾ ਕੈਦ ਕੱਟੀ ਹੈ ਤਰਾਸ਼ ਦੀ, ਆਪੇ ਚੱਕੀ ਚੱਲੇ ਉਥੇ, ਚੱਕੀ ਚੱਲੇ ਰਵਿਦਾਸ ਦੀ।
ਉਹ ਪਹਿਰੇਦਾਰਾਂ ਕੋਲੋਂ ਸੁਣ ਕੇ ਬਿਆਨ ਜੀ, ਰਾਜਾ ਬੈਨ ਸਿੰਘ ਹੋ ਗਿਆ, ਸਿੰਘ ਹੋ ਗਿਆ ਹੈਰਾਨ ਜੀ।
ਉਹ ਪ੍ਰੀਤ ਸਿੰਘਾਂ ਦੀ ਤੇ ਉੱਡ ਗਈ ਹਤਾਸ ਦੀ, ਪ੍ਰੀਤ ਸਿੰਘਾਂ ਦੀ ਤੇ ਉੱਡ ਗਈ ਹਤਾਸ ਦੀ,
ਆਪੇ ਚੱਕੀ
ਚੱਲੇ ਉਥੇ,
ਚੱਲੇ ਚੱਲੇ ਰਵਿਦਾਸ ਦੀ।
ਜਿਹੜੇ ਨਗਰ ਕੀਰਤਨ ਹੋਏ ਨੇ, ਹੁਣ ਸੰਪੂਰਨਤਾ ਵਾਲੇ ਪੜਾਅ ਤੋਂ ਅੱਗੇ ਵਧਣਾ, ਪਰ ਸੰਗਤਾਂ ਨੇ ਉੱਠਣਾ ਨਹੀਂ, ਬੈਠਣ ਦੀ ਕਿਰਪਾਲਤਾ ਕਰਨੀ ਆ। ਗੁਰਪ੍ਰੀਤ ਸਿੰਘ ਜੀ ਸਾਡੇ ਸੈਕਟਰੀ ਸਾਹਿਬ, ਇਹਨਾਂ ਤੋਂ ਅਗਲਾ ਪ੍ਰੋਗਰਾਮ ਸੁਣਨਾ। ਸਰਦਾਰ ਮੇਵਾ ਸਿੰਘ ਜੀ।
ਬਾਬਾ ਸੁਖਦੇਵ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿਹਾਲ, ਸਤਿ ਸ੍ਰੀ ਅਕਾਲ। ਜਗਦੇਵ ਸਿੰਘ ਜੀ ਕਲਾਰਾ ਤੇ ਭਨੋੜ ਸਾਹਿਬ, ਸਤਿ ਸ੍ਰੀ ਅਕਾਲ। ਹੋ ਜੋ ਜੀ ਨੇੜੇ ਨੂੰ ਭਨੋੜ ਸਾਹਿਬ, ਬਹੁਤ ਹੀ ਵਧੀਆ ਇਹਨਾਂ ਨੇ ਇਤਿਹਾਸ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਜੋਤ ਨੇ। ਬੋਲੇ ਸੋ ਨਿਹਾਲ, ਹੋਰ ਵਧੀਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦਾ ਦੇਸ਼ਾਂ ਵਿਦੇਸ਼ਾਂ ਨੂੰ ਸੰਗਤਾਂ ਨੇ ਲਾਈਵ ਟੈਲੀਕਾਸਟ ਦੇਖਣਾ। ਸਰਦਾਰ ਜਗਤਾਰ ਸਿੰਘ ਜੀ, TRC Ghudani. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਾਂ ਫਿਰ ਜਾਗ ਦੇ। ਬੋਲੇ ਸੋ ਨਿਰਭੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ Ghudani, ਤੁਸੀਂ ਦੇਖ ਰਹੇ ਹੋ T R C Ghudani। ਪਿੰਡ ਮਕਸੂਦੜਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣੇ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਇੱਥੋਂ ਅੱਜ ਕੱਢਿਆ ਜਾਣਾ ਤੇ ਅੱਜ ਇੱਥੇ ਇੱਕ ਨਵੀਂ ਬਿਲਡਿੰਗ ਮਹਾਰਾਜ ਜੀ ਦੇ ਸਥਾਨ ਤੇ ਜਿਹੜੀ ਬ- ਨਵੀਂ ਬਿਲਡਿੰਗ ਬਣ ਰਹੀ ਆ, ਉਹਦਾ ਲੈਂਟਰ ਵੀ ਪੈਣਾ। ਮੈਂ ਉਹ ਪ੍ਰਬੰਧਕਾਂ ਨਾਲ ਗੱਲ ਕਰਾਉਂਗਾ ਕਿਉਂਕਿ ਸਾਡਾ ਹੱਕ ਬਣਦਾ ਇਸ ਚੀਜ਼ ਦਾ ਮੈਸੇਜ ਦੇਣ ਦਾ। ਜਿੱਥੇ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ, ਉੱਥੇ ਅਸੀਂ ਇਹ ਵੱਡੀ ਬਿਲਡਿੰਗ ਦਾ ਜਿਹੜਾ ਲੈਂਟਰ ਪੈਣਾ, ਉਹਦੇ ਵਿੱਚ ਯੋਗਦਾਨ ਵੀ ਪਵਾਉਣਾ। ਆਓ ਗੱਲਬਾਤ ਕਰਾਉਣਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੋ?
ਹਾਂਜੀ, ਠੀਕ ਠਾਕ, ਵਧੀਆ, ਵਾਹਿਗੁਰੂ ਦੀ ਕਿਰਪਾ।
ਤੇ ਜਿਹੜੀ ਇਹ ਬਿਲਡਿੰਗ ਬਣ ਰਹੀ ਆ, ਕੀ ਮੈਸੇਜ ਆ ਸੰਗਤਾਂ ਨੂੰ ਤੁਹਾਡੇ ਵੱਲੋਂ?
ਮੈਸੇਜ ਇਹ ਹੈ ਜੀ, ਜਿਸ ਤਰ੍ਹਾਂ ਬਿਲਡਿੰਗ ਬਣ ਰਹੀ ਹੈ, ਨਵੀਂ ਇਮਾਰਤ ਸਾਡੀ ਬਣ ਰਹੀ ਹੈ। ਪਹਿਲਾਂ ਜਦੋਂ ਸਾਡਾ ਗੁਰੂ ਘਰ ਸੀ, ਬਹੁਤ ਛੋਟਾ ਸੀ, ਸੰਗਤਾਂ ਨੂੰ ਬੈਠਣ ਦੀ ਦਿੱਕਤ ਆਉਂਦੀ ਸੀ। ਇਸ ਕਰਕੇ ਉਪਰਾਲਾ ਕੀਤਾ ਸਾਰੇ ਨਗਰ ਨੇ, ਨਗਰ ਨਿਵਾਸੀ ਸੰਗਤਾਂ ਨੇ ਉਪਰਾਲਾ ਕੀਤਾ ਵੀ ਅਸੀਂ ਬਿਲਡਿੰਗ ਜਾਂ ਵਧੀਆ ਬਣੇ, ਵੱਡੀ ਬਣੇ ਬਣ ਜਾਵੇ। ਸੋ ਸਾਰੀਆਂ ਸੰਗਤਾਂ ਨੇ ਸਹਿਯੋਗ ਵੀ ਦਿੱਤਾ, ਜਿੰਨੀਆਂ ਵੀ ਸੰਗਤਾਂ ਨੇ ਹੁਣ ਤੱਕ ਸਹਿਯੋਗ ਦਿੱਤਾ। ਤੇ ਹੁਣ ਵੀ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਡਾ ਜੋ ਇਮਾਰਤ ਹੈ, ਉਹ ਅਜੇ ਅਧੂਰੀ ਖੜੀ ਹੈ, ਅਸੀਂ ਲੈਂਟਰ ਪਾਉਣਾ ਉਸਦਾ। ਤੇ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ, ਜਿਸ ਤਰ੍ਹਾਂ ਪਹਿਲਾਂ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ, ਮਾਇਆ ਕਰਕੇ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ, ਹੁਣ ਵੀ ਉਸੇ ਤਰ੍ਹਾਂ ਸਹਿਯੋਗ ਦੇ ਕੇ ਤਾਂ ਕਿ ਸਾਡੀ ਜੋ ਇਮਾਰਤ ਦਾ ਲੈਂਟਰ ਆ, ਉਹ ਪਾਇਆ ਜਾ ਸਕੇ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਮੈਸੇਜ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ?
ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਇਹ ਪ੍ਰਕਾਸ਼ ਪੁਰਬ ਆ, ਸਾਰੀ ਦੁਨੀਆ ਤੇ ਮਨਾਇਆ ਜਾ ਰਿਹਾ। ਸਾਡੇ ਨਗਰ ਮਕਸੂਦੜੇ ਦੇ ਵਿੱਚ ਵੀ ਹਰੇਕ ਸਾਲ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ। ਅੱਜ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਦਰਬਾਰ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਆ, ਉਹਨਾਂ ਦਾ ਉਦਘਾਟਨ ਕੀਤਾ ਗਿਆ ਤੇ ਹੁਣ ਨਗਰ ਕੀਰਤਨ ਦੀ ਬਿਲਕੁਲ ਤਿਆਰੀ ਆ। ਸਾਡੇ ਗੁਰੂ ਘਰ ਦੇ ਮਹਾਰਾਜ ਜੀ ਦੇ ਵਜ਼ੀਰ ਬਾਬਾ ਸੁਖਦੇਵ ਸਿੰਘ ਜੀ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨਮਾਈ ਹੇਠ ਇਹ ਸਾਰੇ ਪ੍ਰੋਗਰਾਮ ਹੋ ਰਹੇ ਨੇ। ਸਾਰਾ ਨਗਰ ਵੱਧ ਚੜ੍ਹ ਕੇ ਹਿੱਸਾ ਲੈਂਦਾ ਤੇ ਸਾਰਾ ਨਗਰ ਸਹਿਯੋਗ ਦਿੰਦਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕੋਟਨ ਸ਼ੁਕਰਾਨੇ, ਜਿਨ੍ਹਾਂ ਦੀ ਅਪਾਰ ਕਿਰਪਾ ਨਾਲ ਕੌਮ ਨਿੱਤ ਨਵੀਆਂ ਬੁਲੰਦੀਆਂ ਨੂੰ ਛੂੰਹਦੀ ਆ, ਨਿੱਤ ਚੜ੍ਹਦੀ ਕਲਾ ਵੱਲ ਕਦਮ ਵਧਾਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਨਾਲ ਹੀ ਉਚੇਚੇ ਤੌਰ ਤੇ T R C channel ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਅੱਜ ਪ੍ਰੋਗਰਾਮ ਹੈ ਸਾਰਾ ਲਾਈਵ ਟੈਲੀਕਾਸਟ ਕਰ ਰਹੇ ਹੋ। ਅੱਜ ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਛੇ ਸੌ ਅਠਤਾਲੀਵਾਂ ਜਿਹੜਾ ਜਨਮ ਦਿਹਾੜਾ ਹੈ, ਆਗਮਨ ਪੁਰਬ, ਬੜੀ ਸ਼ਰਧਾ ਸਤਿਕਾਰ ਦੇ ਨਾਲ, ਬੜੇ ਚਾਵਾਂ ਦੇ ਨਾਲ, ਬੜੀ ਸੱਧਰਾਂ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਸਾਰੇ ਨਗਰਾਂ ਦੇ ਵਿੱਚ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕੱਲ੍ਹ ਨਗਰ ਕੀਰਤਨ ਹੋਏ। ਸੋ ਅੱਜ ਸਾਡੇ ਨਗਰ ਮਕਸੂਦੜਾ ਵਿਖੇ ਬਹੁਤ ਲੰਮੇ ਸਮੇਂ ਤੋਂ ਸਾਡੇ ਨਗਰ ਦੀਆਂ ਸੰਗਤਾਂ, ਨੰਨੇ ਮੁੰਨੇ ਬੱਚੇ, ਸਾਡੇ ਵੀਰ ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਨਗਰ ਵਾਸੀ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕਰਦੇ ਨੇ ਕਿ ਜਿਸ ਦਿਨ ਗੁਰੂ ਰਵਿਦਾਸ ਮਹਾਰਾਜ ਦਾ ਅੱਜ ਪਾਵਨ ਜਨਮ ਦਿਹਾੜਾ ਹੈ, ਸਵੇਰੇ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਂਦੇ ਨੇ। ਉਪਰੰਤ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੁੰਦੀ ਹੈ, ਹੁਣ ਕੁਝ ਹੀ ਸਮੇਂ ਬਾਅਦ ਨਗਰ ਕੀਰਤਨ ਦੀ ਆਰੰਭਤਾ ਦੀ ਅਰਦਾਸ ਹੋਵੇਗੀ। ਸੋ ਸਾਰੀਆਂ ਸੰਗਤਾਂ ਬਹੁਤ ਹੀ ਚਾਅ ਦੇ ਨਾਲ ਅਸੀਂ ਦੇਖਦੇ ਹਾਂ, ਬੜੇ ਬਹੁਤ ਖੁਸ਼ੀ ਹੁੰਦੀ ਆ ਕਿ ਬੜੇ ਲੰਮੇ ਸਮੇਂ ਤੋਂ ਜਦੋਂ ਸਾਡੇ ਸਾਰੇ ਨਗਰ ਦੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਸਾਰੇ ਇਸ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਭਰਦੇ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸਾਡੇ ਉਸ ਮਹਾਨ ਰਹਿਬਰ ਸ਼੍ਰੋਮਣੀ ਤੇ ਇਨਕਲਾਬੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਏ ਹੋਏ ਪੂਰਨੇ, ਕਿਉਂਕਿ ਉਹਨਾਂ ਨੇ ਹਮੇਸ਼ਾ ਦੋਖੀਆਂ ਨੂੰ ਉਹਨਾਂ ਨੇ ਜਿਹੜਾ ਸੀ ਸਬਕ ਸਿਖਾਇਆ ਤੇ ਉਹਨਾਂ ਨੇ ਨਾਮ ਬਾਣੀ ਦੇ ਨਾਲ ਜੁੜਨ ਦਾ ਜਿਹੜਾ ਉਪਦੇਸ਼ ਦਿੱਤਾ, ਉਹਨਾਂ ਨੇ ਇਹੀ ਸੰਦੇਸ਼ ਦਿੱਤਾ ਕਿ ਸਾਰੀ ਜਿਹੜੀ ਇਹ ਖਲਕਤ ਹੈ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਉਹਨਾਂ ਦਾ ਸੰਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਅਤੇ ਸਤਿਗੁਰੂ ਦਾ ਗੁਰਬਾਣੀ ਦਾ ਜਾਪ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ ਅਤੇ ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਬਣੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਸ਼ਾਮਲ ਹੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਬਾ ਜੀ, ਜਿੱਥੇ ਅਸੀਂ, ਬਾਈ ਜੀ ਨੋਟ ਕਰ ਲਿਓ, ਜਿੱਥੇ ਅਸੀਂ ਆਪਦੇ ਘਰ ਬਣਾ ਕੇ ਬਹਿੰਦੇ ਆ ਨਾ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦੇ ਆ, ਇਹ ਗੁਰੂ ਦਾ ਘਰ ਆ, ਇਹ ਮਹਾਰਾਜ ਜੀ ਦਾ ਘਰ ਆ। ਤਿਲ ਫੁੱਲ ਪਾਓ, ਜਿੰਨਾ ਵੀ ਯੋਗਦਾਨ ਹੁੰਦਾ, ਲੈਂਟਰ ਪੈਣਾ, ਬੋਰੀ, ਦੋ ਬੋਰੀਆਂ, ਚਾਰ ਬੋਰੀਆਂ, ਕੋਈ ਸਰੀਏ ਦੀ ਸੇਵਾ, ਕੋਈ ਇੱਟਾਂ ਦੀ ਸੇਵਾ, ਕੋਈ ਰੇਤੇ ਦੀ ਸੇਵਾ, ਕੋਈ ਬਜਰੀ ਦੀ ਸੇਵਾ, ਕਿਸੇ ਵੀ ਤਰ੍ਹਾਂ ਦੀ ਸੇਵਾ ਲੈ ਸਕਦੇ ਹੋ। ਪਿੰਡ ਮਕਸੂਦੜੇ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਜਿਹੜਾ ਬਣ ਰਿਹਾ, ਬਹੁਤ ਵੱਡਾ ਬਣ ਸਥਾਨ ਬਣ ਰਿਹਾ। ਇਹ ਜਿਹੜੀ ਬਾਬਾ ਜੀ ਵੱਲੋਂ, ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਦੱਸਿਆ ਗਿਆ ਤੁਹਾਨੂੰ, ਇਹ ਜ਼ਰੂਰੀ ਆ ਬਾਈ ਜੀ। ਜਿੱਥੇ ਆਪਾਂ ਆਪਣੇ ਘਰਾਂ ਨੂੰ ਸਮਾਰਦੇ ਆ, ਆਪਣੇ ਘਰਾਂ ਨੂੰ ਬਣਾਉਂਦੇ ਆ, ਤੇ ਸਾਡਾ ਗੁਰੂ ਦਾ ਘਰ ਵੀ ਸਾਡਾ ਸਾਰਿਆਂ ਦੇ ਸਹਿਯੋਗ ਨਾਲ ਬਣਨਾ। ਤੇ ਮੈਂ ਬਾਬਾ ਜੀ ਹੋਰ ਕੀ ਸੰਗਤ ਨੂੰ, ਜਿਹੜੀ ਦੇਸ਼ ਵਿਦੇਸ਼ਾਂ ਵਿੱਚ ਬੈਠੀ ਆ ਸੰਗਤ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਜਿਹੜੀਆਂ ਸੰਗਤਾਂ ਨੇ, ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਜੇ ਤੁਸੀਂ ਵੱਧ ਤੋਂ ਵੱਧ ਮਾਇਆ ਭੇਜੋਗੇ ਤਾਂ ਸਾਡੀ ਜਿਹੜੀ ਇਹ ਇਮਾਰਤ ਆ, ਗੁਰੂ ਮਹਾਰਾਜ ਜੀਆਂ ਦਾ ਦਰਬਾਰ ਆ, ਇਹ ਸਿਰੇ ਚੜ੍ਹ ਸਕੇ, ਕਿਉਂਕਿ ਸੰਗਤਾਂ ਹੀ ਕਰ ਸਕਦੀਆਂ ਨੇ। ਕੋਈ ਇੱਥੇ ਕੋਈ ਕਿਸੇ ਦੀ ਕੋਈ ਦਬਾਇਤ ਬਹਿਸ ਨਹੀਂ, ਕਿਸੇ ਨਾਲ ਬੋ- ਵੈਰ ਵਿਰੋਧ ਨਹੀਂ ਹੈਗਾ। ਸਾਰੇ ਆਪਣੋ ਆਪਣਾ ਫਰਜ਼ ਸਮਝਦੇ ਹੋਏ ਆਪਾਂ ਸਾਰੇ ਸੇਵਾ ਕਰੀਏ ਤਾਂ ਕਿ ਸਾਡੀ ਜੋ ਇਮਾਰਤ ਹੈ ਉਹ ਸੰਪੂਰਨ ਹੋ ਸਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਸਾਡੀ ਇਹੀ ਬੇਨਤੀ ਹੈ ਕਿ ਜੋ ਤਿਲ ਫੁੱਲ ਭੇਟਾ ਉਹ ਗੁਰੂ ਘਰ ਬਹਿ ਪਹੁੰਚਾਉਣ ਦੀ ਕਿਰਪਾਲਤਾ ਕਰਨ ਜੀ, ਤਾਂ ਤੋਂ ਜਲਦੀ ਤੋਂ ਜਲਦੀ ਸਾਡੇ ਇਹ ਲੈਂਟਰ ਦੀ ਸੇਵਾ ਪੂਰੀ ਹੋ ਸਕੇ ਜੀ। ਸਹਿਯੋਗ ਬਹੁਤ ਮਿਲ ਰਿਹਾ ਸੰਗਤਾਂ ਦਾ, ਪਿੰਡ ਦੇ ਵਿੱਚੋਂ ਵੀ ਬਹੁਤ ਮਿਲਿਆ, ਇਲਾਕੇ 'ਚੋਂ ਵੀ ਬਹੁਤ ਸਹਿਯੋਗ ਮਿਲਿਆ। ਜੋ ਤਿਲ ਫੁੱਲ ਭੇਟਾ ਅੱਗੇ ਵਾਸਤੇ ਵੀ ਸਾਡਾ ਇੱਦਾਂ ਦਾ ਸਹਿਯੋਗ ਕਰਦੇ ਰਹਿਣ, ਤਾਂ ਜੋ ਇਹ ਇਮਾਰਤ ਜਲਦੀ ਤੋਂ ਜਲਦੀ ਤਿਆਰ ਹੋ ਸਕੇ ਜੀ।
ਕਿਸੇ ਦਾ ਸੌ, ਕਿਸੇ ਦਾ ਦੋ ਸੌ, ਕਿਸੇ ਦਾ ਪੰਜ ਸੌ, ਕਿਸੇ ਦਾ ਹਜ਼ਾਰ, ਕਿਸੇ ਦਾ ਦੋ ਹਜ਼ਾਰ, ਕਿਸੇ ਦਾ ਲੱਖ, ਜਿੰਨੀ ਮਾਇਆ ਹੁੰਦੀ ਆ ਉਨੀ ਸੇਵਾ ਕਰੋ। ਮੇਰੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ? ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ ਗੁਰੂ ਮਹਾਰਾਜ ਜੀ ਦੀ।
ਪਹਿਲਾਂ ਤਾਂ ਗੁਰੂ ਮਹਾਰਾਜ ਜੀ ਤੁਹਾਡੇ ਤੇ ਬਹੁਤ ਕਿਰਪਾ ਤੇ ਤੁਸੀਂ ਪੂਰਾ ਸਹਿਯੋਗ ਦਿਓਗੇ।
ਦੇਖੋ ਜੀ, ਪਹਿਲਾਂ ਵੀ ਜਿਹੜੇ ਵੀ ਇਹ ਕਾਰਜ ਨੇ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਿਰੇ ਚੜ੍ਹਿਆ ਕਰਦੇ ਨੇ, ਕਿਉਂਕਿ ਆਸ਼ੀਰਵਾਦ ਗੁਰੂ ਮਹਾਰਾਜ ਦਾ ਹੁੰਦਾ। ਗੁਰੂ ਮਹਾਰਾਜ ਜੀ ਦਾ ਪਾਵਨ ਫਰਮਾਨ ਵੀ ਹੈ, ਤਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਉਹਨਾਂ ਨੇ ਆਪਣਾ ਜਿਹੜਾ ਕਾਰਜ ਹੱਥ ਦੇ ਕੇ ਕਰਵਾ ਲੈਣਾ, ਪਰ ਸੰਗਤਾਂ ਦੀ ਬਹੁਤ ਸਹਿਯੋਗ ਦੀ ਲੋੜ ਆ। ਸਾਡੇ ਜਿਹੜੀ ਵੀ ਇਹ ਪ੍ਰਬੰਧਕ ਕਮੇਟੀ, ਜਿਹਦੇ ਵਿੱਚ ਕੈਪਟਨ ਸਾਹਿਬ ਨੇ, ਮੇਜਰ ਸਿੰਘ ਜੀ, ਦਲਵਾਰਾ ਸਿੰਘ ਜੀ ਨੇ, ਪ੍ਰੀਤ ਸੰਦਲ ਜੀ, ਕੁਲਦੀਪ ਸਿੰਘ, ਫੌਜੀ ਅਮਰਜੀਤ ਸਿੰਘ ਜੀ ਨੇ, ਨਿਰਮਲ ਸਿੰਘ ਜੀ, ਹੋਰ ਬਹੁਤ ਸਾਰੇ ਗੁਰਮੁਖ ਪਿਆਰੇ ਜਿਹੜੀ ਸੇਵਾ ਨਿਭਾ ਰਹੇ ਨੇ, ਬੜਾ ਉਪਰਾਲਾ ਕਰ ਰਹੇ ਨੇ। ਅਸੀਂ ਬੜਾ ਤਨ ਮਨ ਧਨ ਦੇ ਨਾਲ ਇਹਨਾਂ ਦਾ ਸਹਿਯੋਗ ਦਿੰਦੇ ਰਹੇ ਹਾਂ, ਹੁਣ ਵੀ ਦੇਵਾਂਗੇ। ਤੇ ਬਾਹਰ ਜਿੰਨੇ ਵੀ ਮੇਰੇ ਐਨ ਆਰ ਆਈ ਦੋਸਤ ਬੈਠੇ ਆ, ਮੈਂ ਕੋਸ਼ਿਸ਼ ਕਰੂੰਗਾ ਉੱਥੋਂ ਵੱਧ ਤੋਂ ਮਾਇਆ ਇਕੱਤਰ ਕਰਾਂਗੇ। ਪਰ ਅੱਜ ਦੇ ਇਸ ਪਾਵਨ ਦਿਹਾੜੇ ਤੇ ਮੈਂ ਫੇਰ ਗੁਰੂ ਘਰ ਦਾ ਜਿੰਨਾ ਸਾਡੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖਦੇ ਨੇ, ਸਾਨੂੰ ਉਹਨਾਂ ਨੇ ਬੜਾ ਬਖਸ਼ਿਸ਼ ਕੀਤੀਆਂ। ਮੈਂ ਆਪਣੀ ਮਾਤਾ ਸੁਰਿੰਦਰ, ਸਵਰਗੀ ਮਾਤਾ ਸੁਰਿੰਦਰ ਕੌਰ ਦੀ ਯਾਦ ਵਿੱਚ ਮੈਂ ਇਹ ਅੱਜ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਸ ਦਿਨ ਲੈਂਟਰ ਪਊਗਾ, ਅਸੀਂ ਇਕਵੰਜਾ ਥੈਲੇ ਸੀਮੈਂਟ ਦੇ ਭੇਜਾਂਗੇ ਉਸੇ ਦਿਨ, ਤੇ ਉਹ ਜਿੰਨੀ ਵੀ ਮਾਇਆ ਬਣੇ ਉਹ ਅਸੀਂ ਇਕਵੰਜਾ ਥੈਲੇ 'ਚ ਭੇਜਾਂਗੇ। ਬਾਕੀ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਆਪਣੀ ਹੈਸੀਅਤ ਅਨੁਸਾਰ, ਆਪਣੀ ਸਮਰੱਥਾ ਅਨੁਸਾਰ ਜਿੰਨਾ ਵੀ ਕੋਈ ਸੌ ਦੇ ਸਕਦਾ, ਕੋਈ ਪੰਜ ਸੌ ਦੇ ਸਕਦਾ, ਕੋਈ ਪੰਜ ਹਜ਼ਾਰ ਦੇ ਸਕਦਾ, ਕੋਈ ਗਿਆਰਾਂ ਹਜ਼ਾਰ ਦੇ ਸਕਦਾ, ਜ਼ਰੂਰ ਇਸ ਮਹਾਨ ਕਾਰਜ ਵਿੱਚ ਆਪਣੇ ਹਿੱਸੇ ਪਾਓ, ਤਾਂ ਕਿ ਜਿਹੜਾ ਗੁਰੂ ਦਾ ਦਰਬਾਰ ਆ, ਜਿਵੇਂ ਤੁਸੀਂ ਕਿਹਾ ਕਿ ਆਪਾਂ ਆਪਣੇ ਘਰ ਦੀ ਕੋਠੀਆਂ ਲਈ ਤਾਂ ਬਹੁਤ ਵੱਡੇ ਵੱਡੇ ਮਹਿੰਗੇ ਮਹਿੰਗੇ ਆਲੀਸ਼ਾਨ ਬੰਗਲੇ ਬਣਾਉਂਦੇ ਆ, ਇਹ ਗੁਰੂ ਮਹਾਰਾਜ ਦਰਬਾਰ ਹੈ, ਇਹਦੇ ਲਈ ਵੀ ਆਪਾਂ ਸਾਰੇ ਰਲ ਮਿਲ ਕੇ ਉਪਰਾਲਾ ਕਰੀਏ ਤਾਂ ਕਿ ਇਸ ਜਿਹੜਾ ਗੁਰੂ ਘਰ ਨੂੰ ਸੁੰਦਰ ਬਣਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਾਈ ਗੁਰਪ੍ਰੀਤ ਸਿੰਘ ਜੀ ਨੇ ਜਿਹੜਾ ਅਸੀਂ ਅੱਜ ਮੈਸੇਜ ਦੇਣਾ ਚਾਹੁੰਦੇ ਸੀ, ਬਾਈ ਜੀ ਨੇ ਇਕਵੰਜਾ ਥੈਲੇ ਬੋਲ ਤੇ। ਬਾਈ ਜੀ ਮੇਰੇ ਵੀਰ ਗੁਰਪ੍ਰੀਤ ਦਾ ਤਹਿ ਦਿਲਾਂ ਤੋਂ ਧੰਨਵਾਦ ਕਰਦਾ ਚੈਨਲ ਵੱਲੋਂ, ਕਿਉਂਕਿ ਇਹਨਾਂ ਨੇ ਬਹੁਤ ਵੱਡਾ ਜਿਹੜਾ ਸ਼ੁਰੂਆਤ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਲੋਕ ਵੀ ਸ਼ੁਰੂਆਤ ਕਰਨਗੇ। ਅਸੀਂ ਵੀ ਆਪਦੇ ਚੈਨਲ ਵੱਲੋਂ ਬਹੁਤ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿੱਥੇ ਅਸੀਂ ਆਪਦੇ ਆਪਦੇ ਪਿੰਡ ਦੇ ਗੁਰੂ ਘਰਾਂ ਨੂੰ ਯੋਗਦਾਨ ਦਿੰਦੇ ਹਾਂ, ਤਾਂ ਉਹ ਮਸੂੜੇ ਨਗਰ 'ਚ ਜਿਹੜਾ ਗੁਰਦੁਆਰਾ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਬਣ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਕੇ ਜਿੰਨਾ ਵੀ ਹੋ ਸਕਦਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ, ਕਿਉਂਕਿ ਮੇਰੇ ਨਾਲ ਪੂਰੀ ਪ੍ਰਬੰਧਕ ਕਮੇਟੀ ਖੜੀ ਆ। ਇਹਨਾਂ ਵੱਲੋਂ ਜਿਹੜਾ ਮੈਸੇਜ ਦੀਆ ਦਿੱਤਾ ਗਿਆ ਬਾਈ ਜੀ, ਇਹਨਾਂ ਦਾ ਤੁਹਾਨੂੰ ਨੰਬਰ ਵੀ, ਇਹਨਾਂ ਦਾ ਸਾਰਾ ਬਾਇਓਡਾਟਾ ਪਾ ਦਾਂਗੇ, ਤੁਸੀਂ ਇਹਨਾਂ ਨਾਲ ਸੰਪਰਕ ਰੱਖਿਓ, ਕਿਉਂਕਿ ਚੈਨਲ ਦਾ ਕੰਮ ਹੁੰਦਾ ਲੋਕਾਂ ਦਾ ਮੈਸੇਜ ਲੋਕਾਂ ਤੱਕ ਪਹੁੰਚਾ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ।